ਭਾਈ ਸੰਦੀਪ ਸਿੰਘ ਸਨੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਉਹਨਾਂ ਦੀ ਮੈਡੀਕਲ ਰਿਪੋਰਟ ਕੋਰਟ ਨੂੰ ਪਹੁੰਚਾ ਦਿੱਤੀ ਹੈ ਤੇ ਕੱਲ ਉੱਥੇ ਹੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਮੈਡੀਕਲ ਕਰਵਾਉਣ ਦੇ ਲਈ ਜਿਹੜਾ ਕਿ ਲਿਆਂਦਾ ਗਿਆ, ਪਰੰਤੂ ਦੂਜੇ ਪਾਸੇ ਉਹਨਾਂ ਨੇ ਚੜ੍ਹਦੀ ਕਲਾ ਦਾ ਜਿਹੜਾ ਕਿ ਨਾਰਾ ਵੀ ਮਾਰਿਆ, ਜੈਕਾਰਾ ਛੱਡਿਆ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਜਿਹੜੀ ਕਿ ਮੈਡੀਕਲ ਰਿਪੋਰਟ ਕੋਰਟ ਨੂੰ ਸੌਂਪ ਦਿੱਤੀ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਜਿਹੜੇ ਕਿ ਸੰਦੀਪ ਸਨੀ ਦੀ ਜਿਹੜੀ ਕਿ ਮੈਡੀਕਲ ਰਿਪੋਰਟ ਹੁਣ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਉੱਥੇ ਹੀ ਸੁਧੀਰ ਸੂਰੀ ਕਤਲ ਮਾਮਲੇ ਦੇ ਦੋਸ਼ੀ ਸੰਦੀਪ ਸਨੀ ਦਾ ਜਿਹੜਾ ਕਿ ਮੈਡੀਕਲ ਚੈੱਕਅਪ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ। ਸਿਵਲ ਹਸਪਤਾਲ ਦੇ senior medical officer doctor Vinod Kumar ਨੇ ਦੱਸਿਆ ਕਿ ਮੈਡੀਕਲ ਰਿਪੋਰਟ ਸੀਲ ਬੰਦ ਕਰਕੇ ਜਿਹੜੀ ਕਿ ਜੇਲ੍ਹ ਦੇ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ। ਇਹ ਮੈਡੀਕਲ ਚੈੱਕਅਪ ਪਟਿਆਲਾ ਕੋਰਟ ਦੇ ਆਰਡਰ ਤੇ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਦੇ ਜਿਹੜੇ ਕਿ ਭਰਾ ਮਨਦੀਪ ਨੇ ਕੋਰਟ ਦੇ ਵਿੱਚ ਅਪੀਲ ਕਰਦੇ ਹੋਏ ਇਲਜ਼ਾਮ ਲਾਇਆ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਸੰਦੀਪ ਸਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਅਪੀਲ ਦੇ ਮੱਦੇਨਜ਼ਰ ਹੀ ਕੋਰਟ ਦੇ ਵੱਲੋਂ ਮੈਡੀਕਲ ਕਰਵਾਉਣ ਦੇ ਹੁਕਮ ਦਿੱਤੇ ਗਏ ਤੇ ਹੁਣ ਜਦੋਂ ਇਹ ਰਿਪੋਰਟ ਪਟਿਆਲਾ ਕੋਰਟ ਦੇ ਵਿੱਚ ਖੋਲੀ ਜਾਵੇਗੀ ਤਾਂ ਉਹਨਾਂ ਸਵਾਲਾਂ ਦੇ ਜਵਾਬ ਮਿਲਣਗੇ ਜੋ ਸੰਦੀਪ ਸਨੀ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਉਠਾਏ ਸਨ। ਤੇ ਉੱਥੇ ਦੱਸ ਦਈਏ ਕਿ ਹੁਣ ਸੰਗਰੂਰ ਜੇਲ੍ਹ ਸੁਪਰਡੈਂਟ ਨੇ ਇਹ ਰਿਪੋਰਟ ਪਟਿਆਲਾ ਕੋਰਟ ਨੂੰ ਭੇਜ ਦਿੱਤੀ ਹੈ ਤੇ ਜਿਸ ਤੋਂ ਬਾਅਦ ਕੋਈ ਵੱਡਾ ਖੁਲਾਸਾ ਜਿਹੜਾ ਕਿ ਹੋ ਸਕਦਾ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਜਿਹੜੇ ਕਿ ਸੰਦੀਪ ਸਨੀ ਦੀ ਜਿਹੜੀ ਕਿ ਮੈਡੀਕਲ ਰਿਪੋਰਟ ਹੁਣ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਉੱਥੇ ਹੀ ਸੁਧੀਰ ਸੂਰੀ ਕਤਲ ਮਾਮਲੇ ਦੇ ਦੋਸ਼ੀ ਸੰਦੀਪ ਸਨੀ ਦਾ ਜਿਹੜਾ ਕਿ ਮੈਡੀਕਲ ਚੈੱਕਅਪ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ। ਸਿਵਲ ਹਸਪਤਾਲ ਦੇ senior medical officer doctor Vinod Kumar ਨੇ ਦੱਸਿਆ ਕਿ ਮੈਡੀਕਲ ਰਿਪੋਰਟ ਸੀਲ ਬੰਦ ਕਰਕੇ ਜਿਹੜੀ ਕਿ ਜੇਲ੍ਹ ਦੇ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ। ਇਹ ਮੈਡੀਕਲ ਚੈੱਕਅਪ ਪਟਿਆਲਾ ਕੋਰਟ ਦੇ ਆਰਡਰ ਤੇ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਦੇ ਜਿਹੜੇ ਕਿ ਭਰਾ ਮਨਦੀਪ ਨੇ ਕੋਰਟ ਦੇ ਵਿੱਚ ਅਪੀਲ ਕਰਦੇ ਹੋਏ ਇਲਜ਼ਾਮ ਲਾਇਆ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਸੰਦੀਪ ਸਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਅਪੀਲ ਦੇ ਮੱਦੇਨਜ਼ਰ ਹੀ ਕੋਰਟ ਦੇ ਵੱਲੋਂ ਮੈਡੀਕਲ ਕਰਵਾਉਣ ਦੇ ਹੁਕਮ ਦਿੱਤੇ ਗਏ ਤੇ ਹੁਣ ਜਦੋਂ ਇਹ ਰਿਪੋਰਟ ਪਟਿਆਲਾ ਕੋਰਟ ਦੇ ਵਿੱਚ ਖੋਲੀ ਜਾਵੇਗੀ ਤਾਂ ਉਹਨਾਂ ਸਵਾਲਾਂ ਦੇ ਜਵਾਬ ਮਿਲਣਗੇ ਜੋ ਸੰਦੀਪ ਸਨੀ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਉਠਾਏ ਸਨ। ਤੇ ਉੱਥੇ ਦੱਸ ਦਈਏ ਕਿ ਹੁਣ ਸੰਗਰੂਰ ਜੇਲ੍ਹ ਸੁਪਰਡੈਂਟ ਨੇ ਇਹ ਰਿਪੋਰਟ ਪਟਿਆਲਾ ਕੋਰਟ ਨੂੰ ਭੇਜ ਦਿੱਤੀ ਹੈ ਤੇ ਜਿਸ ਤੋਂ ਬਾਅਦ ਕੋਈ ਵੱਡਾ ਖੁਲਾਸਾ ਜਿਹੜਾ ਕਿ ਹੋ ਸਕਦਾ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਜਿਹੜੇ ਕਿ ਸੰਦੀਪ ਸਨੀ ਦੀ ਜਿਹੜੀ ਕਿ ਮੈਡੀਕਲ ਰਿਪੋਰਟ ਹੁਣ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਉੱਥੇ ਸੁਧੀਰ ਸੂਰੀ ਕਤਲ ਮਾਮਲੇ ਦੇ ਦੋਸ਼ੀ ਸੰਦੀਪ ਸਨੀ ਦਾ ਜਿਹੜਾ ਕਿ ਮੈਡੀਕਲ ਚੈੱਕਅਪ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ। ਸਿਵਲ ਹਸਪਤਾਲ ਦੇ senior medical officer doctor Vinod Kumar ਨੇ ਦੱਸਿਆ ਕਿ ਮੈਡੀਕਲ ਰਿਪੋਰਟ ਸੀਲ ਬੰਦ ਕਰਕੇ ਜਿਹੜੀ ਕਿ ਜੇਲ੍ਹ ਦੇ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ। ਇਹ ਮੈਡੀਕਲ ਚੈੱਕਅਪ ਪਟਿਆਲਾ ਕੋਰਟ ਦੇ ਆਰਡਰ ਤੇ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਦੇ ਜਿਹੜੇ ਕਿ ਭਰਾ ਮਨਦੀਪ ਨੇ ਕੋਰਟ ਦੇ ਵਿੱਚ ਅਪੀਲ ਕਰਦੇ ਹੋਏ ਇਲਜ਼ਾਮ ਲਾਇਆ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਸੰਦੀਪ ਸਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਅਪੀਲ ਦੇ ਮੱਦੇਨਜ਼ਰ ਹੀ ਕੋਰਟ ਦੇ ਵੱਲੋਂ ਮੈਡੀਕਲ ਕਰਵਾਉਣ ਦੇ ਹੁਕਮ ਦਿੱਤੇ ਗਏ ਤੇ ਹੁਣ ਜਦੋਂ ਇਹ ਰਿਪੋਰਟ ਪਟਿਆਲਾ ਕੋਰਟ ਦੇ